ਹਾਂਜੀ, ਅੱਜ ਦਾ ਆਪਣਾ ਜਿਹੜਾ ਵਿਸ਼ਾ ਹੈ, ਗੱਲਬਾਤ ਕਰਾਂਗੇ ਆਪਾਂ ਬਹਾਦਰੀ ਤੇ ਫੁਕਰਾਪਨ, ਇਹਨਾਂ ਦੋਵਾਂ ਦੇ ਅੰਦਰ ਫਰਕ ਕਿਹੜੀ ਗੱਲ ਦਾ ਹੁੰਦਾ ਹੈ? ਕਿਉਂਕਿ ਕਦੇ-ਕਦੇ ਆਪਾਂ ਫੁਕਰੇ ਬੰਦੇ ਨੂੰ ਬਹਾਦਰ ਗਿਣ ਲੈਂਦੇ ਹਾਂ ਔਰ ਉਹਦੀਆਂ ਗੱਲਾਂ ਦੇ ਅੰਦਰ ਆਣ ਕੇ, ਬਹਿਕਾਵੇ ਦੇ ਅੰਦਰ ਆਣ ਕੇ ਆਪਾਂ ਉਹਦੇ ਮਗਰ ਲੱਗ ਕੇ ਨੁਕਸਾਨ ਉਠਾਉਣ ਤੱਕ ਚਲੇ ਜਾਂਦੇ ਹਾਂ। ਨੰਬਰ ਇੱਕ ਦੇ ਉੱਤੇ ਸਮਝ ਲਈਏ ਕਿ ਬਹਾਦਰ ਉਹਨੂੰ ਕਹਿੰਦੇ ਨੇ ਜਿਹਦੇ ਅੰਦਰ, ਮਨ ਦੇ ਅੰਦਰ ਖੌਫ ਨਾ ਹੋਵੇ, ਡਰ ਨਾ ਹੋਵੇ ਕਿਸੇ ਕਿਸਮ ਦਾ ਵੀ। ਅਸੀਂ ਆਪਣੇ ਆਪ ਨੂੰ ਨੋਟ ਕਰੀਏ, ਹਰ ਵਕਤ ਭੈ ਭੀਤ ਦਿਸਨੇ ਆ, ਨਜ਼ਰ ਪੈਂਦੇ ਆ, ਡਰੇ ਰਹਿੰਦੇ ਆ। ਉਹ ਡਰ ਸਾਡੀਆਂ ਅੱਖਾਂ ਵਿੱਚੋਂ ਵੀ ਝਲਕਦਾ ਹੈ, ਸਾਡੇ ਚਿਹਰੇ ਦੇ ਉੱਤੋਂ ਵੀ ਪੜ੍ਹਿਆ ਜਾ ਸਕਦਾ ਹੈ, ਸਾਡੀਆਂ ਗੱਲਾਂ ਬਾਤਾਂ ਤੋਂ ਵੀ ਨਜ਼ਰ ਆਉਂਦਾ ਹੈ ਬੰਦੇ ਦੇ ਅੰਦਰ ਦਾ ਡਰ। ਪਰ ਜਿਹੜਾ ਬਹਾਦਰ ਹੁੰਦਾ ਹੈ ਨਾ, ਉਹਨੂੰ ਡਰ ਨਹੀਂ ਹੁੰਦਾ ਔਰ ਇੱਥੋਂ ਤੱਕ ਕਿ ਮੌਤ ਤੱਕ ਦਾ ਵੀ ਡਰ ਨਹੀਂ ਹੁੰਦਾ। ਜਿਹੜਾ ਆਪਾਂ ਗੱਲ ਕਰਦੇ ਨੇ ਨਾ ਵੀ ਭਾਈ ਤਾਰੂ ਸਿੰਘ ਜੀ ਸ਼ਹੀਦ ਹੋ ਗਏ, ਮਣੀ ਸਿੰਘ ਸ਼ਹੀਦ ਹੋ ਗਏ, ਭਾਈ ਦਿਆਲਾ ਜੀ ਸ਼ਹੀਦ ਹੋ ਗਏ ਜਾਂ ਅਨੇਕਾਂ ਸ਼ਹੀਦਾਂ ਦਾ ਨਾਮ ਲੈਂਦੇ ਆ, ਉਹ ਡਰੇ ਕਿਉਂ ਨਹੀਂ? ਬਾਬਾ ਬੰਦਾ ਸਿੰਘ ਜੀ ਬਹਾਦਰ ਨੇ, ਡਰੇ ਕਿਉਂ ਨਹੀਂ? ਉਹਦਾ ਕਾਰਨ ਇੱਕ ਇਹ ਕਿ ਉਹ ਸੱਚਮੁੱਚ ਦੇ ਬਹਾਦਰ ਸਨ। ਉਹਨਾਂ ਦੇ ਅੰਦਰ ਖੌਫ ਨਾਂ ਦੀ ਕੋਈ ਚੀਜ਼ ਬਾਕੀ ਬਚੀ ਨਹੀਂ ਸੀ, ਖੌਫ ਹੈ ਹੀ ਨਹੀਂ ਸੀ। ਵੱਧ ਤੋਂ ਵੱਧ ਖੌਫ ਕੀ ਹੁੰਦਾ ਹੈ? ਮੌਤ। ਤੇ ਮੌਤ ਦਾ ਖੌਫ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਅੰਦਰੋਂ ਬਾਹਰ ਕੱਢਿਆ। ਜਿਹੜਾ ਫੁਕਰਾ ਬੰਦਾ ਹੁੰਦਾ ਹੈ, ਉਹ ਖੌਫ ਦੇ ਨਾਲ ਭਰਿਆ ਹੁੰਦਾ ਹੈ। ਬਹਾਦਰ ਦੇ ਅੰਦਰ ਡਰ ਨਹੀਂ ਹੁੰਦਾ, ਖੌਫ ਨਹੀਂ ਹੁੰਦਾ। ਤੇ ਜਿਹੜਾ ਫੁਕਰਾ ਹੁੰਦਾ ਹੈ ਨਾ, ਉਹ ਤੇ ਥਰ-ਥਰ ਕੰਬਦਾ ਤੁਹਾਨੂੰ ਨਜ਼ਰ ਪੈਂਦਾ। ਉਹਦੀਆਂ ਗੱਲਾਂ ਵੇਖੋ, ਉਹਦੇ ਅਲਫਾਜ਼ ਵੇਖੋ, ਉਹਨੂੰ ਨੇੜੇ ਹੋ ਕੇ ਪੜ੍ਹਨ ਦੀ ਕੋਸ਼ਿਸ਼ ਕਰੋ ਤੇ ਫੁਕਰੇ ਬੰਦੇ ਦੇ ਅੰਦਰ ਡਰ ਹੁੰਦਾ ਹੈ ਬਹੁਤ ਜ਼ਿਆਦਾ, ਪਰ ਗੱਲਾਂ ਬਾਤਾਂ ਦੇ ਨਾਲ ਉਹ ਲੋਕਾਂ ਨੂੰ ਭੜਕਾਉਣ ਦਾ ਕੰਮ ਬੜਾ ਕਰਦਾ ਹੈ, ਕਿਉਂਕਿ ਲਫ਼ਜ਼ਾਂ ਦਾ ਭੰਡਾਰ, ਲਫ਼ਜ਼ਾਂ ਦਾ ਜਾਲ ਫੁਕਰੇ ਬੰਦੇ ਦੇ ਕੋਲ ਬੜਾ ਹੁੰਦਾ ਹੈ। ਫੁਕਰਾ ਬੰਦਾ ਅੰਦਰੋਂ ਡਰਪੋਕ ਹੁੰਦਾ ਹੈ, ਜਦ ਕਿ ਬਹਾਦਰ ਅੰਦਰੋਂ ਸ਼ਾਂਤ ਵੀ ਹੁੰਦਾ ਹੈ ਤੇ ਡਰਪੋਕ ਵੀ ਨਹੀਂ ਹੁੰਦਾ। ਫੁਕਰਾ ਬੰਦਾ ਦੂਜਿਆਂ ਨੂੰ ਅੱਗੇ ਲਾ ਕੇ, ਆਪ ਪਿੱਛੇ ਰਹਿ ਕੇ ਦੂਜਿਆਂ ਨੂੰ ਅੱਗੇ ਲਾ ਕੇ ਜਿੱਤਣਾ ਚਾਹੁੰਦਾ ਹੈ, ਕੋਈ ਵੀ ਬਾਜ਼ੀ ਹੋਵੇ, ਖੇਡ ਹੋਵੇ। ਪਰ ਜਿਹੜਾ ਬਹਾਦਰ ਹੁੰਦਾ ਹੈ ਨਾ, ਉਹ ਕਹਿੰਦਾ ਮੈਂ ਅੱਗੇ ਲੱਗਦਾ, ਤੁਸੀਂ ਮੇਰੇ ਪਿੱਛੇ ਪਿੱਛੇ ਤੁਰੋ। ਮੈਂ ਅੱਗੇ ਲੱਗਦਾ, ਮੋਹਰੀ ਬਣਦਾ, ਕਤਾਰ ਦੇ ਅਗਲੇ ਪਾਸੇ ਖਲੋਣਾ, ਤੁਸੀਂ ਮੇਰੇ ਮਗਰ ਖਲੋ ਜਾਓ। ਤੇ ਜਿਹੜਾ ਫੁਕਰਾ ਹੁੰਦਾ ਹੈ, ਉਹ ਭੜਕਾ ਕੇ, ਉਤਸ਼ਾਹਿਤ ਕਰਕੇ ਲੋਕਾਂ ਨੂੰ, ਦੂਜਿਆਂ ਨੂੰ ਅੱਗੇ ਲਾ ਦਿੰਦਾ ਹੈ। ਤੇ ਜਦੋਂ ਮੌਕਾ ਹੁੰਦਾ ਹੈ ਵੀ ਵੇਖੀਏ ਉਹ ਫਲਾਣਾ ਬੰਦਾ ਕਿੱਥੇ ਆ, ਉਹ ਕਿਤੇ ਦਿਸਦਾ ਹੀ ਨਹੀਂ, ਨਜ਼ਰ ਆਉਂਦਾ ਹੀ ਨਹੀਂ, ਉਹ ਪਿੱਛੇ ਕਿਧਰੇ ਨਾ ਕਿਧਰੇ ਦੌੜਦਾ ਹੋਇਆ ਨਜ਼ਰ ਪੈਂਦਾ ਹੈ।
ਇਦੋਂ ਅੱਗੇ ਇੱਕ ਨੁਕਤਾ ਹੋਰ ਨੋਟ ਕਰ ਲਿਓ, ਫੁਕਰਾ ਬੰਦਾ ਯਕੀਨ ਦੇ ਕਾਬਲ ਨਹੀਂ ਹੁੰਦਾ, ਜਦ ਕਿ ਬਹਾਦਰ ਬੰਦੇ ਦੇ ਉੱਤੇ ਬੜੇ ਆਰਾਮ ਦੇ ਨਾਲ ਯਕੀਨ ਕੀਤਾ ਜਾ ਸਕਦਾ ਹੈ। ਇਸ ਤੋਂ ਅੱਗੇ ਇੱਕ ਨੁਕਤਾ ਹੋਰ ਨੋਟ ਕਰ ਲਿਓ, ਫੁਕਰੇ ਦੀਆਂ ਗੱਲਾਂ ਹਵਾ ਦੇ ਵਿੱਚ ਹੁੰਦੀਆਂ ਨੇ। ਜਿਹੜਾ ਫੁਕਰਾ ਬੰਦਾ ਹੁੰਦਾ ਹੈ ਨਾ, ਉਹਦੀਆਂ ਗੱਲਾਂ ਦੇ ਵਿੱਚ ਵਜ਼ਨ ਨਹੀਂ, ਭਾਰ ਨਹੀਂ, ਕੋਈ ਤਸੱਲੀ ਬਖਸ਼ ਉਹਦੇ ਕੋਲ ਕੰਮ ਨਹੀਂ, ਗੱਲ ਨਹੀਂ, ਜਵਾਬ ਨਹੀਂ, ਕੁਛ ਵੀ ਨਹੀਂ। ਪਰ ਉਹਦੀਆਂ ਗੱਲਾਂ ਐਵੇਂ ਹੀ ਕਹਿ ਲਓ ਜਿਵੇਂ ਆਮ ਪੰਜਾਬੀ ਵਿੱਚ ਕਹਿੰਦੇ ਨੇ ਵੀ ਫਲਾਣਾ ਤੇ ਹਵਾ ਦੇ ਅੰਦਰ ਤੀਰ ਚਲਾ ਰਿਹਾ ਹੈ। ਫੁਕਰੇ ਦੀਆਂ ਗੱਲਾਂ ਹੁੰਦੀਆਂ ਨੇ ਹਵਾ ਦੇ ਅੰਦਰ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਮੇਰੀ ਫਲਾਣੇ ਨਾਲ ਜਾਣ ਪਛਾਣ ਹੈ, ਮੇਰੀ ਉਹਦੇ ਨਾਲ ਗੱਲ ਹੋ ਗਈ, ਮੇਰੀ ਇਹਦੇ ਨਾਲ ਗੱਲ ਹੋ ਗਈ। ਮੰਤਰੀ ਮਿਨਿਸਟਰ ਤੇ ਫੁਕਰਾ ਬੰਦਾ ਜੇਬ 'ਚ ਪਾ ਕੇ ਫਿਰਦਾ ਹੈ ਗੱਲਾਂ ਬਾਤਾਂ ਦੇ ਨਾਲ। ਫੁਕਰਾ ਬੰਦਾ ਜਦੋਂ ਕਿਸੇ ਨੂੰ ਮਿਲਦਾ ਹੈ ਤੇ ਗੱਲਾਂ ਗੱਲਾਂ ਦੇ ਅੰਦਰ ਦੂਜੇ ਦੇ ਪੈਰਾਂ ਹੇਠੋਂ ਨਾ ਜ਼ਮੀਨ ਕੱਢ ਦਿੰਦਾ ਹੈ। ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ, ਯਾਰ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦਾ ਹੈ, ਪੱਲੇ ਵੀ ਹੈ ਕਿ ਨਹੀਂ ਕੁਛ। ਪਰ ਜਿਹੜਾ ਬਹਾਦਰ ਹੁੰਦਾ ਹੈ ਉਹ ਗੱਲ ਕਰਦਾ ਹੈ ਗਿਣ ਕੇ, ਤੋਲ ਕੇ, ਵਜ਼ਨਦਾਰ ਕਰਦਾ ਹੈ, ਥੋੜ੍ਹੀ ਕਰਦਾ ਹੈ, ਬੋਲਦਾ ਹੈ ਪਰ ਮੁਸ਼ਕ ਕਪੂਰ ਵਰਗਾ ਬੋਲਦਾ ਹੈ, ਮੇਰਾ ਮਤਲਬ ਤਸੱਲੀ ਬਖਸ਼ ਬੋਲਦਾ ਹੈ ਤੇ ਪੁਖਤਾ ਬੋਲਦਾ ਹੈ। ਫੁਕਰੇ ਬੰਦੇ ਦੀ ਨੀਅਤ ਦੇ ਵਿੱਚ ਲੋਭ ਭਾਰੂ ਹੁੰਦਾ ਹੈ, ਉਹਦੇ ਅੰਦਰ ਨਾ ਲੋਭ ਲਗਾਤਾਰ ਕੰਮ ਕਰਦਾ ਹੁੰਦਾ ਹੈ, ਮੈਂ ਆਹ ਗੱਲ ਕਰਾਂ, ਲੋਕਾਂ ਨੂੰ ਅੱਗੇ ਲਾਵਾਂ, ਨਾਲ ਲੈ ਕੇ ਚੱਲਾਂ, ਮੇਰੀ ਫਲਾਣੇ ਨਾਲ ਜਾਣ ਪਛਾਣ ਬਣ ਜਾਏ, ਮੈਂ ਆਪਣਾ ਮਸਲਾ ਹੱਲ ਕਰ ਲਾਂਗਾ। ਉਹਦੇ ਅੰਦਰ ਚੱਲਦਾ ਹੈ ਲੋਭ, ਜਦ ਕਿ ਬਹਾਦਰ ਦੀ ਨੀਅਤ ਦੇ ਅੰਦਰ ਲੋਭ ਨਹੀਂ ਹੁੰਦਾ। ਉਹ ਕਹਿੰਦਾ ਨਹੀਂ, ਮੇਰਾ ਵਿਗੜ ਜਾਏ, ਮੇਰਾ ਹੋਵੇ, ਮੇਰਾ ਨਾ ਹੋਵੇ, ਪਰ ਮੈਂ ਜਿਨ੍ਹਾਂ ਨੂੰ ਨਾਲ ਲੈ ਕੇ ਚੱਲਣਾ ਹੈ ਉਹਨਾਂ ਦੇ ਮਸਲੇ ਜ਼ਰੂਰ ਹੱਲ ਹੋਣੇ ਚਾਹੀਦੇ ਨੇ, ਮੈਂ ਪਹਿਲ ਉਹਨਾਂ ਨੂੰ ਦਿਆਂਗਾ, ਦੂਜ ਆਪਣੇ ਆਪ ਨੂੰ। ਤੇ ਫੁਕਰਾ ਦੂਜਿਆਂ ਨੂੰ ਅੱਗੇ ਲਾ ਕੇ ਅੱਗੇ ਆਪਣੇ ਆਪ ਨੂੰ ਰੱਖ ਲੈਂਦਾ ਹੈ। ਕੰਮ ਕਢਾਉਣਾ ਹੋਵੇ ਆਪ ਤੇ ਲੋਕਾਂ ਨੂੰ ਪੁੱਛਦਾ ਨਹੀਂ। ਫੁਕਰਾ ਬੰਦਾ ਗੱਲੀਂ ਬਾਤੀਂ ਵੱਡਾ ਬਣਦਾ ਹੈ ਤੇ ਬਹਾਦਰ ਜਿਹੜਾ ਉਹ ਕੁਛ ਕਰਕੇ ਵੱਡਾ ਬਣਦਾ ਹੈ। ਉਹਦੇ ਕਿੱਸੇ ਤਾਂ ਹੁੰਦੇ ਨੇ, ਕੁਛ ਕੀਤਾ ਹੁੰਦਾ ਹੈ। ਦੂਜੀ ਗੱਲ, ਜਿਹੜੇ ਛਛੋਰੀ ਬਿਰਤੀ ਵਾਲੇ ਲੋਕ ਹੁੰਦੇ ਨੇ, ਫੁਕਰੇ ਸੁਭਾਅ ਵਾਲੇ ਲੋਕ ਹੁੰਦੇ ਨੇ, ਉਹ ਫੁਕਰੇ ਦੀਆਂ ਗੱਲਾਂ ਦੇ ਉੱਤੇ ਯਕੀਨ ਕਰਕੇ ਉਹਦੇ ਮਗਰ ਮਗਰ ਚੱਲ ਪੈਂਦੇ ਨੇ। ਪਰ ਜਿਹੜੇ ਸੱਚ ਨੂੰ ਜਾਣਨ ਵਾਲੇ ਨੇ, ਸੱਚ ਨੂੰ ਸਮਝਣ ਵਾਲੇ ਨੇ, ਕਾਮਨ ਸੈਂਸ ਨੂੰ ਮੰਨਣ ਵਾਲੇ ਤੇ ਪਛਾਣਨ ਵਾਲੇ ਨੇ, ਉਹ ਫੁਕਰੇ ਦਾ ਯਕੀਨ ਨਹੀਂ ਕਰਦੇ। ਉਹ ਬਹਾਦਰ ਦੀਆਂ ਗੱਲਾਂ ਨੂੰ ਸੁਣਦੇ ਨੇ, ਫਿਰ ਰਿੜਕਦੇ ਨੇ, ਫਿਰ ਤਰਜੀਹ ਦਿੰਦੇ ਨੇ, ਫਿਰ ਉਹਦਾ ਅੱਗਾ ਪਿੱਛਾ ਵੇਂਹਦੇ ਨੇ ਤੇ ਤਾਂ ਉਹਦੇ ਨਾਲ ਮੋਢਾ ਲਾ ਕੇ ਖਲੋਂਦੇ ਨੇ, ਵਰਨਾ ਨਹੀਂ ਖਲੋਂਦੇ। ਫੁਕਰਾ ਬੰਦਾ ਤੇ ਨਾ ਇਦਾਂ ਦਾ ਹੁੰਦਾ ਹੈ ਵੀ ਜਿਵੇਂ ਹਰ ਵਕਤ ਉਹ ਜਾਲ ਹੀ ਬੁਣਦਾ ਰਹਿੰਦਾ ਹੈ, ਹਰ ਵਕਤ ਤੇ ਜਾਲ ਬੁਣਦਾ ਰਹਿੰਦਾ ਹੈ ਵੀ ਫਲਾਣੇ ਬੰਦੇ ਨੂੰ ਮੈਂ ਆਪਣੀਆਂ ਗੱਲਾਂ ਦੇ ਜਾਲ ਵਿੱਚ ਫਸਾਉਣਾ ਕਿਵੇਂ ਹੈ। ਤੇ ਬਹਾਦਰ ਬੰਦੇ ਦੀ ਤਕਰੀਰ ਦੇ ਅੰਦਰ ਥੋੜਾ ਗੁਸੈਲਾਪਣ ਵੀ ਹੁੰਦਾ ਹੈ, ਕਿਉਂਕਿ ਸੱਚਾ ਹੈ ਤੇ ਸੱਚਾ ਬੰਦਾ ਹਮੇਸ਼ਾ ਮੂੰਹ ਦਾ ਕੌੜਾ ਮਿਲੇਗਾ ਤੁਹਾਨੂੰ।
ਫੁਕਰਾ ਬੰਦਾ ਫੁਕਰੀਆਂ ਮਾਰੇਗਾ, ਮਿੱਠੀਆਂ ਕਰੇਗਾ, ਚੀਕਣੀਆਂ ਚੋਪੜੀਆਂ ਕਰੇ ਕਰੇਗਾ ਕਿਉਂਕਿ ਲੋਕਾਂ ਨੂੰ ਫਸਾਉਣਾ ਹੈ। ਤੇ ਬਹਾਦਰ ਉਹ ਹੁੰਦਾ ਹੈ ਜਿਹਦੀਆਂ ਗੱਲਾਂ ਦੇ ਅੰਦਰ ਵਜ਼ਨ ਹੁੰਦਾ ਹੈ, ਜਾਲ ਨਹੀਂ ਹੁੰਦਾ, ਚੀਕਣੀਆਂ ਚੋਪੜੀਆਂ ਗੱਲਾਂ ਵਾਲਾ ਜਾਲ ਨਹੀਂ ਹੁੰਦਾ। ਬਹਾਦਰ ਬੰਦਾ ਪੁਖਤਾ ਗੱਲ ਕਰਦਾ ਹੈ ਤਾਂ ਕਿ ਜਿਨ੍ਹਾਂ ਨੇ ਜੁੜਨਾ ਹੈ ਉਹ ਸੋਚ ਸਮਝ ਕੇ ਮੇਰੇ ਨਾਲ ਜੁੜਨ, ਕੱਲ੍ਹ ਨੂੰ ਇਹ ਨਾ ਕਹਿਣ ਵੀ ਸਾਨੂੰ ਅੱਗੇ ਲਾ ਕੇ ਤੇ ਆਪ ਪਿੱਛੇ ਰਹਿ ਗਿਆ। ਤੋ ਖੈਰ, ਮਿਸਾਲ ਦੇ ਤੌਰ ਦੇ ਉੱਤੇ ਚਮਕੌਰ ਦੀ ਜੰਗ ਦਾ ਆਪਾਂ ਅਕਸਰ ਜ਼ਿਕਰ ਕਰਦੇ ਹਾਂ। ਪਾਤਸ਼ਾਹ ਕਹਿਣ ਲੱਗੇ, ਨਹੀਂ, ਪਹਿਰਾ ਵੀ ਮੈਂ ਦਿਆਂਗਾ, ਲੜਾਂਗਾ ਵੀ ਮੈਂ। ਪਰ ਇਹ ਗੱਲ ਵੱਖਰੀ ਹੈ ਵੀ ਸਾਰੇ ਮਸ਼ਵਰੇ ਦੇ ਨਾਲ, ਸਿੰਘਾਂ ਦੀ ਰਾਏ ਦੇ ਨਾਲ ਪਾਤਸ਼ਾਹ ਕਹਿਣ ਲੱਗੇ, ਚਲੋ ਜੇ ਤੁਸੀਂ ਸਾਰੇ ਕਹਿ ਰਹੇ ਆ ਤੇ ਮੈਂ ਚਮਕੌਰ ਦੀ ਗੜ੍ਹੀ ਖਾਲੀ ਕਰ ਜਾਨਾ, ਤੁਸੀਂ ਸੰਭਾਲੋ ਮੋਰਚਾ। ਪਰ ਇਹ ਸ਼ੁਰੂਆਤੀ ਦੌਰ ਤੇ ਨਹੀਂ, ਸ਼ੁਰੂਆਤੀ ਦੌਰ ਤੇ ਪਾਤਸ਼ਾਹ ਨੇ ਕਿਹਾ ਮੈਂ ਲੜਨਾ ਹੈ, ਮੈਂ ਪਹਿਰਾ ਦੇਣਾ ਹੈ, ਤੁਸੀਂ ਆਰਾਮ ਕਰ ਲਓ। ਕਿਉਂਕਿ ਬਹਾਦਰ ਸਨ। ਸਭ ਕੁਝ ਗਵਾ ਕੇ ਵੀ ਬਹਾਦਰ ਬੰਦਾ ਹਾਰ ਨਹੀਂ ਮੰਨਦਾ, ਤੇ ਫੁਕਰਾ ਬੰਦਾ ਤੇ ਮਿੰਟ ਤੋਂ ਪਹਿਲਾਂ ਹਾਰ ਮੰਨ ਜਾਂਦਾ ਹੈ, ਈਨ ਮੰਨ ਜਾਂਦਾ ਹੈ, ਪਾਣੀ ਭਰਨਾ ਸ਼ੁਰੂ ਕਰ ਜਾਂਦਾ ਹੈ। ਪਰ ਜਿਹੜਾ ਬਹਾਦਰ ਹੁੰਦਾ ਹੈ, ਘਰ ਲੁੱਟਿਆ ਜਾਏ, ਬਾਹਰ ਲੁੱਟਿਆ ਜਾਏ, ਪਰਿਵਾਰ ਨਾ ਰਹੇ, ਉਹ ਤਾਂ ਵੀ ਕਹਿੰਦਾ ਹੈ ਨਹੀਂ, ਮੈਂ ਅੱਜ ਵੀ ਤੇਰੀ ਈਨ ਮੰਨਣ ਵਾਸਤੇ ਤਿਆਰ ਨਹੀਂ ਹਾਂ।